ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚਖੰਡ ਜਾਣ ਤੋਂ ਪਹਿਲੇ ਸਿੰਘਾਂ ਨੂੰ ਇਕੱਤਰ ਕਰਕੇ ਜਿਹੜਾ ਸੁਨੇਹਾ ਦਿੰਦੇ ਨੇ, ਉਹ ਪਿਆਰ ਨਾਲ ਸੁਣੋ। ਉਸ ਤੋਂ ਬਾਅਦ ਉਪਰੰਤ ਖਿਮਾ ਦੇ ਜਾਚਕ। ਹੋ ਹੋ ਇਹਦੇ ਬਚਨ ਬੜੇ ਪਿਆਰ ਨਾਲ ਸੁਣਨੇ ਆਪ ਜੀ ਨੇ। ਪੰਜ ਛੇ ਮਿੰਟ ਦੇ ਵਿੱਚ ਸਮਾਪਤੀ ਕਰਾਂਗੇ। ਬਾਂਕੇ ਬਲਵੀਰ ਸਿਪਾਹੀਓ, ਥਾਪੇ ਸਰਦਾਰ ਤੁਸੀਂ, ਰਹਿਣਾ ਬਣ ਦੇਸ਼ ਧਰਮ ਦੇ ਚੌਂਕੀ ਬਰਦਾਰ ਤੁਸੀਂ, ਕਰਨਾ ਭਿੰਨ ਭੇਦ ਮਿਟਾ ਕੇ ਸਭ ਦੇ ਸੰਗ ਪਿਆਰ ਤੁਸੀਂ, ਰਹਿਣਾ ਬਣ ਭਾਈ ਭਾਈ, ਹੋ ਰਹਿਣਾ ਬਣ ਭਾਈ ਭਾਈ, ਆਪਸ ਫੁੱਟ ਪਾਇਓ ਨਾ। ਮੇਰਾ ਸੰਦੇਸ਼ ਅਖੀਰੀ ਸਿੰਘੋ ਭੁੱਲ ਜਾਇਓ ਨਾ, ਮੇਰਾ ਸੰਦੇਸ਼ ਅਖੀਰੀ। ਹੋ ਮੰਨਿਓ ਇੱਕ ਗੁਰੂ ਗ੍ਰੰਥ ਨੂੰ, ਵਿਅਕਤੀ ਕੋਈ ਹੋਰ ਨਹੀਂ, ਪੂਜਿਓ ਨਾ ਮੜੀ ਮਸਾਣੀ, ਮੰਨਣਾ ਮਟ ਗੋਰ ਨਹੀਂ। ਕਰਿਓ ਨਿਤਨੇਮ ਹਰੀ ਜਸ, ਪਲਣਾ ਨਿਸ ਹੋਰ ਨਹੀਂ, ਪੇਖੀ ਭਗਵਾਨਾਂ ਅੱਗੇ ਮਸਤਕ ਰਗੜਾਇਓ ਨਾ। ਮੇਰਾ ਸੰਦੇਸ਼ ਅਖੀਰੀ ਸਿੰਘੋ ਭੁੱਲ ਜਾਇਓ ਨਾ, ਮੇਰਾ ਸੰਦੇਸ਼ ਅਖੀਰੀ। ਹੋ ਰਾਖੀ ਇਤ ਦੇਸ਼ ਧਰਮ ਦੀ, ਰਹਿਣਾ ਹਿੱਕ ਤਾਣ ਕੇ, ਪਾਏ ਜੇ ਪੈਰ ਲੁਟੇਰਾ ਬਾਹਰੋਂ ਕੋਈ ਆਣ ਕੇ, ਤੀਰਾਂ ਦਾ ਮੀਂਹ ਵਰਸਾ ਕੇ ਧਰਿਓ ਇੱਕ ਸ਼ਾਨ ਕੇ, ਚਾਹੇ ਚਾਹੋ ਜੇ ਅਮਨ ਹਮੇਸ਼ਾ, ਹੋ ਲੜਨੋਂ ਘਬਰਾਇਓ ਨਾ। ਮੇਰਾ ਸੰਦੇਸ਼ ਅਖੀਰੀ ਸਿੰਘੋ ਭੁੱਲ ਜਾਇਓ ਨਾ, ਵਤਨਾਂ ਦੇ ਸੰਤ ਸਿਪਾਹੀਓ। ਜ਼ੁਲਮ ਕਿਸੇ ਤੇ ਗੈਰਾਂ ਦਾ ਸਹਿਣਾ ਨਹੀਂ, ਮਾੜੇ ਨੂੰ ਨਹੀਂ ਡਰਾਉਣਾ, ਡਰ ਕੇ ਖੁਦ ਰਹਿਣਾ ਨਹੀਂ, ਲੋਭੀ ਤੇ ਨਿੰਦਕ ਲਾਗੇ ਗੁਰਸਿੱਖ ਨੇ ਬਹਿਣਾ ਨਹੀਂ, ਹੋਵੇ।
ਜੇ ਮਾਲ ਪਰਾਇਆ ਭੁੱਲ ਕੇ ਵੀ ਖਾਇਓ ਨਾ। ਮੇਰਾ ਸੰਦੇਸ਼ ਅਖੀਰੀ, ਹੋ ਸਿੰਘੋ ਭੁੱਲ ਜਾਇਓ ਨਾ। ਮੇਰਾ ਸੰਦੇਸ਼ ਅਖੀਰੀ। ਆਖਰੀ ਬੰਦ। ਹੋ ਕੇ ਤੇ ਸਿੱਖ ਸਤਿਗੁਰ ਦਾ ਨਾ ਖੁਦ ਗਰਜ ਬਣੇ, ਸਿੱਖ ਦਾ ਕਰ ਲੋੜਵੰਦਾਂ ਲਈ ਗੁਰਦਰ ਐਸ਼ ਵਰਜ਼ ਬਣੇ। ਆਪਣਾ ਤਨ ਕਾਜ ਪਰਾਇਆ ਗੁਰਸਿੱਖ ਦਾ ਫਰਜ਼ ਬਣੇ। ਜੀਵਨ ਆਦਰਸ਼ਕ ਸਿੱਖ ਦਾ ਨਰਗਸ ਉਕਤਾਇਓ ਨਾ। ਮੇਰਾ ਸੰਦੇਸ਼ ਅਖੀਰੀ, ਹੋ ਸਿੰਘੋ ਭੁੱਲ ਜਾਇਓ ਨਾ। ਮੇਰਾ ਸੰਦੇਸ਼ ਅਖੀਰੀ, ਸਿੰਘੋ ਭੁੱਲ ਜਾਇਓ ਨਾ। ਵਤਨਾਂ ਦੇ ਸੰਤ ਸਿਪਾਹੀਓ।